ਅਨਾਜ ਮੰਡੀ ਸਰਹੰਦ ਵਿਖੇ ਝੋਨੇ ਦੀ ਖਰੀਦ ਸ਼ੁਰੂ ਕਰਵਾਉਣ ਦੇ ਲਈ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਖਰੀਦ ਸ਼ੁਰੂ ਕਰਵਾਉਣ ਦੇ ਸਮੇਂ ਭਰੋਸਾ ਦਿੱਤਾ ਕਿ ਕਿਸਾਨਾਂ ਦੀ ਪੁੱਤਾਂ ਦੇ ਵਾਂਗ ਪਾਲੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਪੰਜਾਬ ਸਰਕਾਰ ਦਾ ਉਦੇਸ਼ ਕਿਸਾਨਾਂ ਨੂੰ ਖੁਸ਼ਹਾਲ ਬਣਾਉਣਾ ਹੈ, ਇਸੇ ਲਈ ਸਰਕਾਰ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਕਿ ਖੇਤੀ ਖੇਤਰ ਦੇ ਵਿੱਚ ਆਈਆਂ ਉਣਤਾਈਆਂ ਨੂੰ ਖਤਮ ਕੀਤਾ ਜਾਵੇ। ਉਹਨਾਂ ਕਿਸਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਆਪਣੀ ਫਸਲ ਪੱਕੀ ਹੋਈ ਮੰਡੀ ਦੇ ਵਿੱਚ ਲੈ ਕੇ ਆਉਣ ਤਾਂ ਜੋ ਸਮੇਂ ਸਿਰ ਫਸਲ ਦੀ ਖਰੀਦ ਕੀਤੀ ਜਾ ਸਕੇ। ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਪੇਮੈਂਟ ਅਦਾਇਗੀ ਵੀ ਤੁਰੰਤ ਕੀਤੀ ਜਾਵੇਗੀ।
ਸਾਉਣੀ ਦੀ ਫਸਲ ਅੱਜ ਸਰਹੰਦ ਮੰਡੀ ਵਿਖੇ ਆਈ ਹੈ ਔਰ ਬੜੀ ਖੁਸ਼ੀ ਹੈ ਸਾਡੇ ਅਸੀਂ ਮੇਰੇ ਨਾਲ ਸਾਡੇ ਚੇਅਰਮੈਨ ਸਾਹਿਬ ਗੁਰਵਿੰਦਰ ਢਿੱਲੋਂ ਤੇ ਸਾਰੀ ਇੱਥੇ ਦੀ ਅ, ਸਾਡੀ ਯੂਨੀਅਨ ਦੇ ਪ੍ਰਧਾਨ ਔਰ ਸਾਡੇ ਕਿਸਾਨ ਵੀਰ, ਸਾਡੇ ਆੜ੍ਹਤੀ ਸਾਹਿਬਾਨ ਔਰ ਪ੍ਰੈਸ ਵਾਲੇ ਵੀਰ, ਅ, ਸਾਰਿਆਂ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਸ਼ੁਰੂਆਤ ਕਰੀਏ ਅਸੀਂ ਅ, ਬੋਲੀ ਦੀ। ਔਰ ਜਿਵੇਂ ਸੁਣਨ ਚ ਆਇਆ ਕਿ ਝਾੜ ਵੀ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ, ਜਿਵੇਂ ਹੜ੍ਹ ਆਏ ਸੀ ਔਰ ਉਹ ਤੋਂ ਬਾਅਦ ਬੜਾ ਡਰ ਲੱਗਦਾ ਸੀ ਕਿਸਾਨਾਂ ਦਾ ਨੁਕਸਾਨ ਹੋਇਆ, ਲੇਕਿਨ ਕਹਿੰਦੇ ਪਰਮਾਤਮਾ ਦਾ ਨਹੀਂ ਪਤਾ ਹੁੰਦਾ ਕਿਵੇਂ ਦਿੰਦਾ। ਔਰ ਇਹ ਸਾਨੂੰ ਪ੍ਰਤੱਖ ਦਿਖ ਰਿਹਾ ਕਿ ਅ, ਇਹ ਕਿਹਾ ਜਾ ਰਿਹਾ ਕਿ ਤੀਹ ਬੱਤੀ ਕੁਇੰਟਲ ਅ, ਝਾੜ ਜਿਹੜਾ ਹੋ ਰਿਹਾ ਔਰ ਫਸਲ ਵੀ ਬੜੀ ਸਾਫ਼ ਆ। ਤੁਸੀਂ ਦੇਖੋਗੇ, ਆਹ ਦੇਖੋ, ਬਿਲਕੁਲ ਤੁਹਾਨੂੰ ਦਿਖੂਗੀ ਕਿ ਬਹੁਤ ਵਧੀਆ, ਕੋਈ ਕਾਲਾ ਦਾਣਾ ਨਹੀਂ। ਮੈਂ ਧੰਨਵਾਦ ਜਿੱਥੇ ਪਰਮਾਤਮਾ ਦਾ ਕਰਦਾ, ਉੱਥੇ ਕਿਸਾਨਾਂ ਨੂੰ ਵਧਾਈ ਦਿੰਦਾ ਕਿ ਇਹਦੇ ਨਾਲ ਸਾਡੀ ਖੁਸ਼ਹਾਲੀ ਆਊਗੀ। ਔਰ ਅ, ਸਾਡੇ ਜਿਹੜੇ ਪ੍ਰਬੰਧ ਨੇ ਉਹ ਅਸੀਂ ਸਾਰੇ ਅ, ਇਕੱਠੇ ਹੋ ਕੇ, ਚੇਅਰਮੈਨ ਸਾਹਿਬ ਖੜ੍ਹੇ ਨੇ, ਸਾਡੇ ਸਾਰੇ ਹੋਰ ਅਹੁਦੇਦਾਰ ਸਾਹਿਬਾਨ, ਅਸੀਂ ਕਿਸਾਨ ਵੀਰਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਪਿਛਲੇ ਸਾਲ ਵਾਂਗ ਇਸ ਸਾਲ ਵੀ ਅ, ਅਸੀਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ, ਤੁਹਾਡੀ ਸੇਵਾ 'ਚ ਕੋਈ ਕਮੀ ਨਹੀਂ ਆਉਣ। ਕਿਸਾਨ ਵੀਰਾਂ ਦਾ ਪਾਣੀ ਦਾ ਪ੍ਰਬੰਧ ਹੋਰ ਸਾਰੇ ਅਸੀਂ ਚੈੱਕ ਕਰ ਰਹੇ ਹਾਂ, ਸਾਰੇ ਪ੍ਰਬੰਧ ਮੁਕੰਮਲ ਨੇ। ਔਰ ਕਿਸਾਨਾਂ ਨੂੰ ਬੇਨਤੀ ਹੈ ਕਿ ਸੁੱਕੀ ਫਸਲ ਲੈ ਕੇ ਆਉਣ, ਨਾਲ ਦੀ ਨਾਲ ਤੁਲਾ ਕੇ ਨਾਲ ਦੀ ਨਾਲ ਪੈਸੇ ਲੈ ਕੇ ਜਾਣ। ਜਿਵੇਂ ਪਿਛਲੀ ਸਰਕਾਰ ਅ, ਪਿਛਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਹੁਕਮ ਸੀ ਕਿ ਨਾਲ ਜਦੋਂ ਫਸਲ ਤੁਲਦੀ ਹੈ ਨਾਲ ਦੀ ਨਾਲ ਪੈਸੇ ਮਿਲਣ, ਔਰ ਉਹ ਇਸ ਤਰ੍ਹਾਂ ਹੀ ਰੈਗੂਲਰ ਰਹੂਗਾ। ਮਾਨ ਸਾਹਿਬ ਦੇ ਅ, ਨਿਰਦੇਸ਼ ਨੇ ਸਾਨੂੰ। ਤੇ ਮੈਂ ਬਹੁਤ ਬਹੁਤ ਇੱਕ ਵਾਰ ਫਿਰ ਬਹੁਤ ਮੁਬਾਰਕਬਾਦ ਦਿੰਦਾ ਕਿਸਾਨ ਵੀਰਾਂ ਨੂੰ, ਆੜ੍ਹਤੀ ਵੀਰਾਂ ਨੂੰ, ਸਾਰੇ ਜਿਹੜੇ ਇੱਥੇ ਕੰਮ ਕਰਦੇ ਆ ਸਾਡੇ ਪੱਲੇਦਾਰ ਭਰਾ, ਕਿਉਂਕਿ ਇਹ ਇੱਕ ਗਰੁੱਪ ਕੰਮ ਹੁੰਦਾ, ਇਕੱਲੇ ਕਿਸਾਨਾਂ ਦਾ ਹੀ ਨਹੀਂ, ਬਹੁਤ ਨੂੰ ਇਹ ਰੋਜ਼ਗਾਰ ਮਿਲਦਾ। ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅੱਜ ਸਰਹੰਦ ਅਨਾਜ ਮੰਡੀ, ਜਿਹੜੀ ਮੇਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੰਡੀ ਹੈ, ਅੱਜ ਖਰੀਦ ਸ਼ੁਰੂ ਹੋਈ ਹੈ। ਸਭ ਤੋਂ ਪਹਿਲਾਂ ਅੱਜ ਦੀ ਖਰੀਦ ਸਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਚਮਕੌਰ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ। ਉਹ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਅੱਜ ਦੀ ਝੋਨਾ ਖਰੀਦ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਸਾਡੀ ਮੰਡੀ ਦੇ ਵਿੱਚ ਵੀ ਐਮ ਐਲ ਏ ਸਰ ਲਖਵੀਰ ਸਿੰਘ ਰਾਏ ਹੁਣੀ ਆਏ, ਇਹਨਾਂ ਨੇ ਖਰੀਦ ਸ਼ੁਰੂ ਕਰਾਈ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਤੱਕ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਇਹ ਖੁਸ਼ੀ ਹੋਈ ਹੈ ਕਿ ਕਿਸਾਨਾਂ ਦਾ ਝਾੜ ਜਿਹੜਾ ਝੋਨੇ ਦਾ ਉਹ ਬੱਤੀ ਤੇਤੀ ਕੁਇੰਟਲ ਦੇ ਲਗਭਗ ਬਹੁਤ ਵਧੀਆ ਸਾਫ਼ ਜੀਰੀ ਨਾਲ ਨਿਕਲ ਰਿਹਾ, ਬਿਨਾਂ ਕਿਸੇ ਬਿਮਾਰੀ ਤੋਂ। ਸਾਰੇ ਕਿਸਾਨ ਵਧਾਈ ਦੇ ਪਾਤਰ ਨੇ। ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਮਾਰਕੀਟ ਕਮੇਟੀ ਸਰਹੰਦ ਫਤਿਹਗੜ੍ਹ ਸਾਹਿਬ ਜਿੰਨੇ ਵੀ ਕਿਸਾਨ ਹੋਣਗੇ, ਜਿੰਨੇ ਆੜ੍ਹਤੀਏ ਨੇ, ਜਿੰਨੇ ਸਾਡੇ ਲੇਬਰ ਕਲਾਸ ਦੇ ਮਜ਼ਦੂਰ ਨੇ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਇਹ ਸੀਜ਼ਨ ਹੈ, ਇਹ ਸੁੱਖ ਸਾਂਦ ਖੁਸ਼ੀਆਂ ਨਾਲ ਨੇਪਰੇ ਚੜ੍ਹੇ। ਬਹੁਤ ਬਹੁਤ ਧੰਨਵਾਦ।